ਸਤਿ ਸ੍ਰੀ ਅਕਾਲ ਜੀ, bablee kitchen punjabi ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਅੱਜ ਮੈਂ ਤੁਹਾਡੇ ਨਾਲ ਮੋਟੀਆਂ ਹਰੀਆਂ ਮਿਰਚਾਂ ਦਾ ਛੋਟਾ ਛੋਟਾ ਅਚਾਰ ਬਣਾਵਾਂਗੀ, ਜਿਹੜਾ ਖਾਣ ਵਿੱਚ ਬਹੁਤ ਹੀ ਸਵਾਦ ਹੈ ਤੇ ਬਣਾਉਣਾ ਵੀ ਬੜਾ ਆਸਾਨ ਹੈ। ਜਿਹੜੀ ਮੋਟੀ ਮਿਰਚ ਹੁੰਦੀ ਹੈ ਉਹ ਜਰਾ ਖਾਣ ਵਿੱਚ ਔਖੀ ਹੁੰਦੀ ਹੈ, ਕਿਉਂਕਿ ਉਹ ਇੰਨੀ ਵੱਡੀ ਖਾਧੀ ਨਹੀਂ ਜਾਂਦੀ ਤੇ ਵੇਸਟ ਜਾਂਦੀ ਹੈ। ਤੇ ਇਸ ਕਰਕੇ ਮੈਂ ਸੋਚਿਆ ਕਿਉਂ ਨਾ ਇਹਨੂੰ ਛੋਟੇ ਛੋਟੇ ਟੁਕੜਿਆਂ 'ਚ ਕੱਟ ਕੇ ਬਣਾਇਆ ਜਾਏ। ਮਸਾਲਾ ਤੇ ਉਹੀ ਪੈਣਾ, ਪਰ ਵੇਸਟ ਨਹੀਂ ਜਾਂਦੀ। ਜਿੰਨਾ ਚਾਹੀਦਾ ਓਨਾ ਤੁਸੀਂ ਅਚਾਰ ਲੈ ਲਓ ਤੇ ਓਨਾ ਹੀ ਖਾਓ। ਤੁਸੀਂ ਇੱਕ ਟੁਕੜਾ ਕੱਢੋ, ਇੱਕ ਟੁਕੜਾ ਖਾ ਲਓ, ਜੇ ਜ਼ਿਆਦਾ ਦੀ ਲੋੜ ਹੈ ਤੇ ਜ਼ਿਆਦਾ ਲੈ ਲਓ। ਇਸ ਕਰਕੇ ਛੋਟਾ ਛੋਟਾ ਕੱਟ ਕੇ ਅਚਾਰ ਬਣਾਉਣਾ ਜ਼ਿਆਦਾ ਫਾਇਦੇਮੰਦ ਹੈ। ਤੇ ਚਲੋ ਦੇਖਦੇ ਹਾਂ ਇਹਨੂੰ ਅਸੀਂ ਕਿਸ ਤਰ੍ਹਾਂ ਬਣਾਉਂਦੇ ਹਾਂ। ਇਹਨੂੰ ਬਣਾਉਣ ਵਾਸਤੇ ਸਭ ਤੋਂ ਪਹਿਲੇ ਮੈਂ ਕੁਝ ਖੜੇ ਮਸਾਲਿਆਂ ਨੂੰ ਡਰਾਈ ਰੋਸਟ ਕਰਾਂਗੀ। ਸਭ ਤੋਂ ਪਹਿਲੇ ਦੋ ਚਮਚ ਸੌਂਫ, ਇੱਕ ਚਮਚ ਸਰ੍ਹੋਂ ਦੇ ਦਾਣੇ, ਅੱਧਾ ਚਮਚ ਕਾਲੀ ਮਿਰਚ, ਅੱਧਾ ਚਮਚ ਜੀਰਾ, ਅੱਧਾ ਚਮਚ ਅਜਵਾਇਣ। ਬਾਕੀ ਮਸਾਲੇ ਮੈਂ ਪੀਸ ਕੇ ਰੱਖੇ ਆ, ਜਿਹੜੇ ਤੁਹਾਨੂੰ ਬਾਅਦ 'ਚ ਦਿਖਾਉਂਦੀ ਹਾਂ। ਇਹਨਾਂ ਨੂੰ ਅਸੀਂ ਹਲਕਾ ਜਿਹਾ ਡਰਾਈ ਰੋਸਟ ਕਰ ਲੈਣਾ ਹੈ, ਬਸ ਥੋੜ੍ਹਾ ਜਿਹਾ ਗਰਮ ਹੋਏ ਤੇ ਬਸ ਇੰਨਾ ਹੀ ਇਹਨੂੰ ਅਸੀਂ ਕਰਨਾ ਤਾਂ ਕਿ ਇਹ ਅੱਛੀ ਤਰ੍ਹਾਂ ਦਰਦਰਾ ਜਿਹਾ ਪੀਸਿਆ ਜਾਏ। ਇਹਨੂੰ ਅਸੀਂ ਇੱਕ ਪਲੇਟ ਹੀ ਠੰਡਾ ਹੋਣ ਵਾਸਤੇ ਰੱਖ ਲਾਂਗੇ। ਠੰਡਾ ਹੋ ਗਿਆ, ਹੁਣ ਅਸੀਂ ਇਹਨੂੰ ਮਿਕਸੀ 'ਚ ਪਾ ਕੇ ਦਰਦਰਾ ਪੀਸ ਲਾਂਗੇ। ਦਰਦਰਾ ਮੈਂ ਪੀਸ ਲਿਆ ਮਸਾਲਾ, ਦੇਖੋ ਥੋੜ੍ਹਾ ਥੋੜ੍ਹਾ ਵਿੱਚ ਮੋਟਾ ਮੋਟਾ ਰਹਿਣ ਦੇਣਾ। ਇੱਕ ਬਾਉਲ ਵਿੱਚ ਕੱਢ ਲਾਂਗੀ। ਹੁਣ ਇਹਦੇ ਵਿੱਚ ਮੈਂ ਥੋੜ੍ਹੇ ਜਿਹੇ ਹੋਰ ਮਸਾਲੇ ਪਾਵਾਂਗੇ, ਜਿਵੇਂ ਕਿ ਮੈਂ ਪੀਲੀ ਸਰ੍ਹੋਂ ਨੂੰ ਪੀਸ ਕੇ ਰੱਖਿਆ ਹੋਇਆ ਸੀ ਤੇ ਇਹ ਮੈਂ ਪੀਲੀ ਸਰ੍ਹੋਂ ਅੱਧਾ ਚਮਚ ਪਾਤੀ ਹੈ। ਮੇਥੀ ਦਾਣਾ, ਮੇਥਰਿਆਂ ਨੂੰ ਵੀ ਮੈਂ ਪੀਸ ਕੇ ਰੱਖਿਆ, ਇੱਕ ਚਮਚ ਮੇਥੇ ਪਾ ਦਾਂਗੇ। ਹਿੰਗ ਅਸੀਂ ਅੱਧੇ ਚਮਚ ਪਾਵਾਂਗੇ, ਅੱਧੇ ਤੋਂ ਘੱਟ ਹੀ ਪਾਇਆ ਹਿੰਗ। ਕਾਲਾ ਨਮਕ ਇੱਕ ਚਮਚ, ਆਮਚੂਰ ਇੱਕ ਚਮਚ ਔਰ ਦੇਗੀ ਮਿਰਚ ਇੱਕ ਚਮਚ, ਇੱਕ ਟੇਬਲ ਸਪੂਨ ਦੇ ਕਰੀਬ ਹੈ, ਕਿਉਂਕਿ ਇਹ ਥੋੜ੍ਹੀ ਰੰਗ ਅੱਛਾ ਕਰਦੀ ਹੈ, ਕੌੜੀ ਨਹੀਂ ਹੁੰਦੀ ਪਰ ਸਵਾਦ ਆਉਂਦਾ ਇਹਦੇ ਨਾਲ। ਮਿਕਸ ਕਰ ਲਓ ਸਾਰੇ ਮਸਾਲੇ। ਨਮਕ ਨਹੀਂ ਮੈਂ ਹਾਲੇ ਪਾਇਆ ਇਹਦੇ 'ਚ। ਇਹ ਮੈਂ ਅੱਧਾ ਕੁ ਚਮਚ ਹਲਦੀ ਪਾ ਦਿੱਤੀ ਹੈ ਅਤੇ ਦੋ ਚਮਚ ਭਰ ਕੇ ਨਮਕ ਪਾਉਣੇ, ਕਿਉਂਕਿ ਅਚਾਰ ਵਿੱਚ ਨਮਕ ਥੋੜ੍ਹਾ ਜ਼ਿਆਦਾ ਹੀ ਚਾਹੀਦਾ ਹੁੰਦਾ, ਨਹੀਂ ਤਾਂ ਅਚਾਰ ਖਰਾਬ ਹੋ ਜਾਂਦਾ। ਦੋ ਚਮਚ ਅਸੀਂ ਨਮਕ ਪਾ ਕੇ ਹੁਣ ਇਹਨੂੰ ਮਿਕਸ ਕਰ ਲਾਂਗੇ। ਬਸ ਇਹ ਸਾਡਾ ਮਸਾਲਾ ਬਣ ਕੇ ਤਿਆਰ ਹੋ ਗਿਆ। ਚਾਹੇ ਤਾਂ ਇਹਨੂੰ ਤੁਸੀਂ ਭਰਵੀਆਂ ਮਿਰਚਾਂ 'ਚ ਪਾ ਲਓ ਅਤੇ ਚਾਹੇ ਤੁਸੀਂ ਇਹਨੂੰ ਕੱਟੇ ਹੋਏ ਕਿਸੇ ਵੀ ਤਰ੍ਹਾਂ ਅਚਾਰ ਵਿੱਚ ਇਹਨੂੰ ਯੂਜ਼ ਕਰ ਸਕਦੇ ਹੋ। ਅਤੇ ਮੈਂ ਢਾਈ ਸੌ ਗ੍ਰਾਮ ਹਰੀਆਂ ਮਿਰਚਾਂ ਲਿੱਤੀਆਂ ਨੇ। ਬਸ ਮਸਾਲਾ ਇੱਕ ਸਾਈਡ 'ਤੇ ਰੱਖ ਦਿਓ। ਇਹਦੇ 'ਚ ਅੱਧਾ ਕੁ ਚਮਚ, ਅੱਧੇ ਤੋਂ ਘੱਟ ਕਲੌਂਜੀ ਪਾ ਦਿਓ, ਉਹ ਵੀ ਮਿਕਸ ਕਰ ਦਿੰਦੇ ਹਾਂ। ਹੁਣੇ ਹੀ ਪਾਤੀ ਹੈ ਸਾਰੀ ਕਲੌਂਜੀ ਵੀ ਮਿਕਸ ਕਰ ਲਿਆ। ਅੱਧਾ ਕੱਪ ਤੇਲ ਪਾਉਣਾ, ਸਰ੍ਹੋਂ ਦਾ ਤੇਲ ਹੀ ਅਚਾਰ ਵਾਸਤੇ ਚਾਹੀਦਾ, ਔਰ ਸਰ੍ਹੋਂ ਦੇ ਤੇਲ ਵਿੱਚ ਹੀ ਤੁਸੀਂ ਅਚਾਰ ਬਣਾਉਣਾ। ਇਹਨੂੰ ਪਹਿਲੇ ਗਰਮ ਕਰ ਲੈਣਾ। ਹੁਣ ਮੈਂ ਹਰੀਆਂ ਮਿਰਚਾਂ ਲਿੱਤੀਆਂ ਢਾਈ ਸੌ ਗ੍ਰਾਮ, ਜਿਨ੍ਹਾਂ ਨੂੰ ਧੋ ਕੇ ਅੱਛੀ ਤਰ੍ਹਾਂ ਸੁਕਾ ਲਿੱਤਾ ਅਤੇ ਇਹਨਾਂ ਨੂੰ ਮੈਂ ਇਸ ਤਰ੍ਹਾਂ ਟੁਕੜਿਆਂ 'ਚ ਕੱਟ ਲਾਂਗੇ, ਇੰਨੇ ਛੋਟੇ ਛੋਟੇ ਪੀਸ। ਸਾਰੀਆਂ ਮਿਰਚਾਂ ਨੂੰ ਅਸੀਂ ਕੱਟ ਲਾਂਗੇ। ਬਸ ਕੱਟਣ ਤੋਂ ਪਹਿਲੇ ਮਿਰਚਾਂ ਨੂੰ ਅੱਛੀ ਤਰ੍ਹਾਂ ਸੁਕਾ ਲੈਣਾ ਤੁਸੀਂ, ਧੋ ਕੇ ਇਹਨੂੰ ਚੰਗੀ ਤਰ੍ਹਾਂ ਸੁਕਾ ਲਓ, ਫੇਰ ਕੱਟਣਾ।
ਇਹ ਮਿਰਚਾਂ ਮੈਂ ਕੱਟ ਲਿੱਤੀਆਂ ਨੇ। ਤੇਲ ਮੇਰਾ ਗਰਮ ਹੋ ਗਿਆ। ਹੁਣ ਅਸੀਂ ਇੱਕ ਬੋਲ ਵਿੱਚ ਇਹ ਸਾਰੀਆਂ ਮਿਰਚਾਂ ਪਾ ਕੇ ਤੇ ਜਿਹੜਾ ਅਸੀਂ ਮਸਾਲਾ ਬਣਾ ਕੇ ਰੱਖਿਆ ਸੀ ਉਹ ਪਾ ਦਾਂਗੇ। ਪਹਿਲੇ ਮੈਂ ਤਿੰਨ ਚਮਚ ਭਰ ਕੇ ਪਾਏ ਆ, ਥੋੜ੍ਹਾ ਤਿੰਨ ਚਾਰ ਚਮਚ ਪਾ ਲਓ, ਚਾਰ ਚਮਚ ਪਾ ਦਿੱਤੇ। ਇਹਨੂੰ ਮਿਕਸ ਕਰ ਲਓ ਇੰਝ। ਤੇ ਜਿਹੜਾ ਤੇਲ ਗਰਮ ਕੀਤਾ ਉਹ ਥੋੜ੍ਹਾ ਜਿਹਾ ਠੰਡਾ ਹੋ ਜਾਏ, ਉਸ ਤੋਂ ਬਾਅਦ ਅਸੀਂ ਇਹਨੂੰ ਤੇਲ ਨੂੰ ਵੀ ਇਹਦੇ ਵਿੱਚ ਪਾ ਦਾਂਗੇ। ਤੇਲ ਪਾ ਕੇ ਇਹਨੂੰ ਮਿਕਸ ਕਰ ਲਾਂਗੇ ਤੇ ਜਿਹੜਾ ਮਸਾਲਾ ਬਚਿਆ ਉਹ ਵੀ ਬੇਸ਼ੱਕ ਵਿੱਚੇ ਪਾ ਦਿਓ। ਚੰਗੀ ਤਰ੍ਹਾਂ ਮਿਕਸ ਕਰ ਦਿਓ ਤੇ ਇਹਨੂੰ ਇੱਕ ਦੋ ਦਿਨ ਤੁਸੀਂ ਧੁੱਪੇ ਰੱਖੋਗੇ ਜਾਂ ਅੰਦਰ ਵੀ ਪਿਆ ਰਹੇਗਾ ਤਾਂ ਵੀ ਅਚਾਰ ਬਣ ਕੇ ਤਿਆਰ ਹੋ ਜਾਏਗਾ। ਬਾਕੀ ਦਾ ਮਸਾਲਾ ਵੀ ਮੈਂ ਵਿੱਚੇ ਪਾ ਦਿੱਤਾ। ਬਸ ਇਹ ਸਾਡਾ ਮਿਰਚਾਂ ਦਾ ਅਚਾਰ ਬਣ ਕੇ ਤਿਆਰ ਹੋ ਗਿਆ। ਹੁਣ ਤੁਸੀਂ ਇਹਨੂੰ ਇੱਕ ਕੱਚ ਦਾ ਜਾਰ ਲੈਣਾ ਹੈ, ਜਿਹਨੂੰ ਚੰਗੀ ਤਰ੍ਹਾਂ ਧੋ ਕੇ ਧੁੱਪੇ ਸੁਕਾ ਲਓ ਚੰਗੀ ਤਰ੍ਹਾਂ। ਉਸ ਤੋਂ ਬਾਅਦ ਹੀ ਤੁਸੀਂ ਉਹਦੇ ਵਿੱਚ ਇਹ ਪਾਉਣਾ ਅਚਾਰ। ਬਸ ਧਿਆਨ ਰੱਖਣਾ ਕਿ ਜਿਹੜਾ ਜਾਰ ਹੈ ਉਹ ਬਿਲਕੁਲ ਗਿੱਲਾ ਨਹੀਂ ਹੋਣਾ ਚਾਹੀਦਾ, ਬਿਲਕੁਲ ਡਰਾਈ ਹੋਣਾ ਚਾਹੀਦਾ, ਤਾਂ ਹੀ ਉਹਦੇ 'ਚ ਪਾਓ ਤੁਸੀਂ। ਇਹ ਮੈਂ ਹੁਣ ਉਹਦੇ 'ਚ ਪਾ ਦਾਂਗੀ ਕੱਚ ਦੇ ਜਾਰ ਵਿੱਚ। ਇੰਨਾ ਕੁ ਅਚਾਰ ਜਿਹੜਾ ਇਹ ਹਫ਼ਤੇ 'ਚ ਖਤਮ ਹੋ ਜਾਂਦਾ। ਅਗਰ ਤੁਸੀਂ ਜ਼ਿਆਦਾ ਦਿਨ ਰੱਖਣਾ ਤਾਂ ਤੁਹਾਨੂੰ ਇਹਦੇ ਵਿੱਚ ਸਿਰਕਾ ਪਾ ਕੇ ਰੱਖਣਾ ਪਏਗਾ ਤੇ ਥੋੜ੍ਹਾ ਜਿੰਨਾ ਅਗਰ ਤੇਲ ਚਾਹੋ ਤਾਂ ਉਹ ਵੀ ਉੱਤੇ ਪਾ ਸਕਦੇ ਹੋ ਹੋਰ ਆਪਣੇ ਹਿਸਾਬ ਨਾਲ, ਤਾਂ ਕਿ ਅਸੀਂ ਇਹਨੂੰ ਜ਼ਿਆਦਾ ਰੱਖੀਏ। ਹੁਣ ਮੈਂ ਸਿਰਕਾ ਇਹਦੇ 'ਚ ਤਿੰਨ ਕੁ ਚਮਚ ਸਿਰਕੇ ਪਾ ਦਾਂਗੀ ਇਹਦੇ 'ਚ। ਸਿਰਕਾ ਪਾਉਣ ਨਾਲ ਅਚਾਰ ਦੀ ਲਾਈਫ ਵੱਧ ਜਾਂਦੀ ਹੈ ਤੇ ਸਵਾਦ ਵੀ ਫਰਕ ਪੈ ਜਾਂਦਾ। ਇਹਨੂੰ ਮਿਕਸ ਕਰਕੇ ਇਹਨੂੰ ਅਸੀਂ ਰੱਖ ਲਾਂਗੇ। ਅਗਰ ਜ਼ਿਆਦਾ ਦੇਰ ਰੱਖਣਾ ਤਾਂ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਦੋ ਕੁ ਟੇਬਲ ਸਪੂਨ ਤੇਲ ਹੋਰ ਪਾ ਸਕਦੇ ਹਾਂ। ਬਸ ਇਹ ਦੇਖੋ, ਇਹ ਸਾਡਾ ਅਚਾਰ ਬਣ ਗਿਆ ਬਿਲਕੁਲ। ਇਹਨੂੰ ਥੋੜ੍ਹੇ ਦਿਨ ਬਾਅਦ ਆਰਾਮ ਨਾਲ ਖਾ ਸਕਦੇ ਹਾਂ, ਦੋ ਦਿਨ ਬਾਅਦ ਜਦੋਂ ਮਸਾਲਾ ਅੱਛੀ ਤਰ੍ਹਾਂ ਮਿਕਸ ਹੋ ਜਾਏ। ਤੇ ਇਹ ਸਾਡਾ ਮੋਟੀਆਂ ਮਿਰਚਾਂ ਦਾ ਛੋਟਾ ਛੋਟਾ ਅਚਾਰ ਬਣ ਕੇ ਤਿਆਰ ਹੋ ਗਿਆ, ਜਿਹੜਾ ਖਾਣ ਵਿੱਚ ਬਹੁਤ ਹੀ ਚਟਪਟਾ ਤੇ ਟੇਸਟੀ ਹੈ। ਅਗਰ ਤੁਹਾਨੂੰ ਮੇਰੀਆਂ ਇਹ ਹਰੀਆਂ ਮਿਰਚਾਂ ਦਾ ਅਚਾਰ ਅੱਛਾ ਲੱਗਦਾ ਹੈ ਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਕਮੈਂਟਸ ਮੇਰੇ ਨਾਲ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਫਰੈਂਡਸ ਰਿਲੇਟਿਵਸ ਵਿੱਚ ਵੀ ਸ਼ੇਅਰ ਕਰ ਸਕਦੇ ਹੋ। ਅਗਲੀ ਰੈਸਪੀ 'ਚ ਅਸੀਂ ਫੇਰ ਮਿਲਾਂਗੇ। ਸਭ ਦਾ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।